ਅੱਜ ਆਪਣੇ Surjit Bajakhana YouTube channel ਵੱਲੋਂ ਸਮੁੱਚੇ ਦੇਸ਼ ਪ੍ਰਦੇਸ਼ ਵਸਦੇ ਮੁਸਲਿਮ ਭਾਈਚਾਰੇ ਨੂੰ ਈਦ ਮੁਬਾਰਕ ਹੋਵੇ ਤੇ ਖੁਸ਼ੀਆਂ ਭਰਿਆ ਇਹ ਦਿਹਾੜਾ ਲੰਘੇ ਸਭ ਦਾ, ਕਿਉਂਕਿ ਮੇਰੇ ਬਹੁਤ ਹੀ ਸਤਿਕਾਰਯੋਗ ਵੀਰ ਨੇ ਮੁਸਲਿਮ ਭਰਾ, ਅਸੀਂ ਸਾਰਾ ਭਾਈਚਾਰਾ ਰਲ ਮਿਲ ਕੇ ਰਹਿੰਦੇ ਹਾਂ। ਤੇ ਅੱਜ ਮੇਨ ਮਕਸਦ ਇਹਨਾਂ ਦੇ ਮਲੇਰਕੋਟਲਾ ਤੋਂ ਮੇਰੇ ਦੋਸਤ ਹੈਰੀ ਜੀ ਨੂੰ ਮੈਂ ਕਾਲ ਤੇ ਲੈਣ ਲੱਗਿਆ, ਉਹ ਤੁਹਾਨੂੰ ਇਹਦਾ ਈਦ ਦਾ ਤਿਉਹਾਰ ਦੱਸਣਗੇ। ਤੇ ਆਓ ਆਪਾਂ ਉਹਨਾਂ ਨੂੰ ਕਾਲ ਤੇ ਲੈਂਦੇ ਹਾਂ ਜੀ।
ਹੈਲੋ।
ਛੋਟੇ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਨੇ?
ਚੜ੍ਹਦੀ ਕਲਾ ਜੀ। ਪਹਿਲਾਂ ਤਾਂ ਤੁਹਾਨੂੰ ਸਾਰੇ ਪਰਿਵਾਰਾਂ ਨੂੰ ਮੇਰੇ ਵੱਲੋਂ ਈਦ ਮੁਬਾਰਕ ਜੀ।
ਤੁਹਾਨੂੰ ਵੀ ਜੀ ਬਹੁਤ ਬਹੁਤ ਮੁਬਾਰਕਾਂ ਈਦ ਦੀਆਂ, ਅੱਲਾ ਤੁਹਾਨੂੰ ਖੁਸ਼ੀਆਂ ਦੇਵੇ।
ਹਾਂਜੀ, ਤੇ ਵੀਰ ਜੀ ਮੈਂ ਇੱਥੇ ਦੱਸ ਰਿਹਾ ਕਿ ਮੈਂ ਆਪ ਜੀ ਦੀ ਇਹ ਰਿਕਾਰਡਿੰਗ ਕਰ ਰਿਹਾ ਆਪਣੇ Surjit Bajakhana YouTube channel ਦੇ ਲਈ। ਆਪਣੇ ਚੈਨਲ ਵੱਲੋਂ ਸਮੁੱਚੇ ਆਪਦੇ ਆਪਣੇ ਮੁਸਲਿਮ ਭਾਈਚਾਰੇ ਨੂੰ ਮੁਬਾਰਕ ਇੱਕ ਵਾਰ ਫੇਰ ਕਹਿਣਾ।
ਹਾਂਜੀ ਹਾਂਜੀ
ਤੇ ਮੈਂ ਬੇਨਤੀ ਕਰਾਂਗਾ 2 ਕੁ ਮਿੰਟ ਦੇ ਵਿੱਚ ਆਪਣੇ ਈਦ ਦਾ ਵੀ, ਜਿੱਦਾਂ ਮੈਨੂੰ ਪਤਾ ਹੀ ਲਗਭਗ ਜਿੱਦਾਂ 30 ਰੋਜ਼ਿਆਂ ਤੋਂ ਬਾਅਦ ਆਪਾਂ ਵੀ ਈਦ ਮਨਾਉਂਦੇ ਹਾਂ ਜਾਂ ਉਹ ਖੁਸ਼ੀਆਂ ਭਰਿਆ ਦਿਹਾੜਾ ਜਿਹੜਾ ਇਹਦੇ ਵਿੱਚ 2 ਮਿੰਟਾਂ 'ਚ ਆਪਣੇ ਵੱਲੋਂ ਚਾਨਣਾ ਜ਼ਰੂਰ ਪਾਓ ਜੀ।
ਹਾਂਜੀ ਹਾਂਜੀ, ਬਿਲਕੁਲ, ਜ਼ਰੂਰ ਜੀ, ਜ਼ਰੂਰ ਜ਼ਰੂਰ। ਸਭ ਤੋਂ ਪਹਿਲਾਂ ਤਾਂ ਤੁਹਾਡੇ ਸਾਰੇ ਵਿਊਅਰਸ ਨੂੰ ਜੀ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ, ਅਸਲਾਮ ਅਲੈਕੁਮ।
ਸਤਿ ਬਚਨ ਜੀ।
ਤੇ ਈਦ ਦਾ ਤਿਉਹਾਰ ਜੋ ਇਸ ਦਾ ਇਤਿਹਾਸ ਹੈ ਜੀ ਕਿ ਲੂਨਰ ਕੈਲੰਡਰ ਦੇ ਹਿਸਾਬ ਨਾਲ ਇਸਲਾਮਿਕ ਮਤਲਬ ਸਾਰਾ ਰਿਲੀਜਨ ਐਸਟੈਬਲਿਸ਼ ਹੋਇਆ ਹੋਇਆ, ਤੇ ਉਸ ਲੂਨਰ ਕੈਲੰਡਰ ਦੇ ਵਿੱਚ ਨੌਵਾਂ ਮਹੀਨਾ ਰਮਜ਼ਾਨ ਦਾ ਮਹੀਨਾ ਹੁੰਦਾ, ਤੇ ਉਸ ਮਹੀਨੇ ਵਿੱਚ ਅੱਲਾ ਵੱਲੋਂ ਬੇਸਿਕਲੀ ਪੰਜ ਹੁਕਮ ਨੇ, ਫਰਜ਼ ਹੁਕਮ ਨੇ ਇੱਕ ਮੁਸਲਮਾਨ ਉੱਤੇ।
ਜੀ। ਜੀ।
ਉਹਨਾਂ ਵਿੱਚੋਂ ਇੱਕ ਹੁਕਮ ਇਹ ਆ ਵੀ ਤੁਸੀਂ 30 ਦਿਨਾਂ ਦੀ ਫਾਸਟਿੰਗ ਕਰਨੀ ਆ ਰਮਜ਼ਾਨ ਦੇ ਮਹੀਨੇ ਵਿੱਚ, ਨੌਵਾਂ ਮਹੀਨਾ ਜੋ।
ਜੀ। ਹਾਂਜੀ।
ਤੇ ਉਸ ਨੌਵੇਂ ਮਹੀਨੇ ਵਿੱਚ ਸਾਰਾ ਦਿਨ ਬੰਦਾ ਭੁੱਖਾ ਰਹਿੰਦਾ, ਪਿਆਸਾ ਰਹਿੰਦਾ, ਤੁਹਾਡੇ ਲਈ ਸਬਰ ਦਾ ਇਮਤਿਹਾਨ ਆ।
ਜੀ।
ਕੱਲਾ ਸਿਰਫ ਜ਼ੁਬਾਨ ਦਾ ਰੋਜ਼ਾ ਨਹੀਂ ਹੈਗਾ, ਇਹ ਪੂਰੇ ਜਿਸਮ ਦਾ ਰੋਜ਼ਾ ਹੁੰਦਾ ਵੀ ਤੁਸੀਂ ਬੁਰਾ ਦੇਖਣਾ ਨਹੀਂ, ਬੁਰਾ ਸੁਣਨਾ ਨਹੀਂ, ਬੁਰਾ ਬੋਲਣਾ ਨਹੀਂ, ਹਰ ਇੱਕ ਚੀਜ਼ ਤੋਂ ਪਰਹੇਜ਼ ਕਰਨਾ। ਇਹ ਪੂਰੀ ਪਰਹੇਜ਼ਗਾਰੀ ਦਾ ਮਹੀਨਾ ਹੁੰਦਾ, ਇਹ ਪੂਰਾ ਕੰਪਲੀਟ ਰੋਜ਼ਾ ਇਹ ਹੁੰਦਾ। ਤੇ ਉਸ ਤੋਂ 30 ਰੋਜ਼ਿਆਂ ਤੋਂ ਬਾਅਦ ਤੁਹਾਨੂੰ ਇੱਕ ਤਰ੍ਹਾਂ ਦਾ ਰਿਵਾਰਡ ਦੇਣ ਲਈ, ਇੱਕ ਤਰ੍ਹਾਂ ਦਾ ਇਨਾਮ ਦੇਣ ਲਈ ਅੱਲਾ ਵੱਲੋਂ ਹੁਕਮ ਆ ਇਹ ਵੀ ਈਦ ਦੇ ਦਿਨ ਨੂੰ, ਜੋ ਕਿ ਨਵਾਂ ਚੰਦ ਚੜ੍ਹਦਾ ਸ਼ਵਾਲ ਦੇ ਮਹੀਨੇ ਦਾ, 10ਵੇਂ ਮਹੀਨੇ ਦਾ, ਸ਼ਾਮ ਨੂੰ ਚੰਦ ਦਿਖਦਾ ਤਾਂ ਅਗਲੇ ਦਿਨ ਈਦ ਸੈਲੀਬ੍ਰੇਟ ਹੁੰਦੀ ਆ।
ਹਾਂਜੀ। ਹਾਂਜੀ।
ਤਾਂ ਉਸ ਦਿਨ ਹੁਕਮ ਆ ਵੀ ਤੁਸੀਂ ਉਸ ਦਿਨ ਫਾਸਟਿੰਗ ਨਹੀਂ ਕਰਨੀ, ਕੋਈ ਮਤਲਬ ਜ਼ਿਆਦਾ ਉਹ ਨਹੀਂ ਕਰਨਾ, ਇਹਨੂੰ ਇੱਕ ਸੈਲੀਬ੍ਰੇਸ਼ਨ ਲਈ ਰੱਖਣਾ ਇਸ ਦਿਨ ਨੂੰ।
ਹਾਂਜੀ।
ਤੇ ਉਸੇ ਤਰ੍ਹਾਂ ਇੱਕ ਹਦੀਸ ਆ ਨਬੀ ਅਲੈਹਿ ਸਲਾਮ ਦੀ, ਸਾਡੇ ਪੈਗੰਬਰ ਦੀ।
ਜੀ।
ਉਹਨਾਂ ਨੇ ਕਿਹਾ ਵੀ ਹਰ ਇੱਕ ਉਮਤ ਦਾ ਕੋਈ ਨਾ ਕੋਈ ਤਿਉਹਾਰ ਹੋਇਆ ਤੇ ਮੇਰੀ ਉਮਤ ਦਾ ਤਿਉਹਾਰ ਈਦ ਆ।
ਜੀ।
ਤੇ ਈਦ ਨੂੰ ਬਹੁਤ ਵੱਡਾ ਮੁਕਾਮ ਦਿੱਤਾ ਜਾ। ਫਿਰ ਆਪਾਂ ਜਾਣਦੇ ਹਾਂ ਜਿਵੇਂ ਵੀ ਇਹਨੂੰ ਮਿੱਠੀ ਈਦ ਕਹਿੰਦੇ ਆ। ਫਿਰ ਇਸ ਮੌਕੇ ਸਭ ਜੋ ਟ੍ਰੈਡੀਸ਼ਨ ਬਣਿਆ ਹੋਇਆ, ਜੋ ਕਲਚਰ ਹੈਗਾ ਵੀ ਸੈਲੀਬ੍ਰੇਸ਼ਨ ਕਰੋ, ਲੋਕਾਂ ਨੂੰ ਮਿਲੋ, ਗਲੇ ਲੱਗ ਕੇ ਮਿਲੋ, ਮਿੱਠਾ ਖਾਓ, ਵਧੀਆ ਪਹਿਨੋ, ਖੁਸ਼ਬੂ ਲਗਾਓ, ਬਾਹਰ ਜਾਓ, ਮਤਲਬ ਚੈਰਿਟੀ ਦਿਓ। ਸਭ ਤੋਂ ਜ਼ਿਆਦਾ ਇਸ ਨੂੰ ਇਨਕਰੇਜ ਕੀਤਾ ਜਾਂਦਾ ਵੀ ਇਸ ਦਿਨ ਦੇ ਵਿੱਚ ਜ਼ਕਾਤ ਸਾਡੇ ਉੱਤੇ ਇੱਕ ਹੋਰ ਫਰਜ਼ ਦੇ ਵਿੱਚੋਂ ਆ, ਪੰਜਾਂ ਫਰਜ਼ਾਂ ਵਿੱਚੋਂ, ਕਿ ਤੁਸੀਂ ਚੈਰਿਟੀ ਦਿਓ।
ਹਾਂਜੀ।
ਤੇ ਉਹ ਪ੍ਰੈਫਰੇਬਲ ਹੁੰਦਾ ਵੀ ਈਦ ਦੇ ਦਿਨ ਤੁਸੀਂ ਆਪਦੀ ਜ਼ਕਾਤ ਅਦਾ ਕਰੋ। ਜਿਹੜੇ ਤੁਹਾਡੇ ਗਰੀਬ ਗੁਆਂਢੀ ਨੇ, ਲੋੜਵੰਦ ਨੇ, ਮੰਨ ਲਓ ਰਿਸ਼ਤੇਦਾਰ ਨੇ, ਉਹਨਾਂ ਨੂੰ ਚੈਰਿਟੀ ਦਿਓ, ਕੁਛ ਨਾ ਕੁਛ ਖਾਣ ਪੀਣ ਨੂੰ ਦਿਓ। ਤੇ ਇਹ ਹਿਸਟਰੀ ਆ ਬੇਸਿਕਲੀ, ਸਿੰਪਲ ਜੇ ਆਪਾਂ ਥੋੜੇ ਸ਼ਬਦਾਂ 'ਚ ਬਿਆਨ ਕਰੀਏ।
ਹਾਂਜੀ, ਕਿਉਂਕਿ ਹੈਰੀ ਵੀਰ ਜੀ, ਸੱਚਾਈ ਤਾਂ ਸਾਰੇ ਧਰਮਾਂ ਦੀ ਲਗਭਗ ਇੱਕੋ ਹੀ ਆ ਵੀ ਇਨਸਾਨੀਅਤ ਨੂੰ ਸਮਝਣਾ, ਇਨਸਾਨੀਅਤ ਦੀ ਸੇਵਾ। ਕਿਸੇ ਧਰਮ ਦੇ ਵਿੱਚ ਚਲੇ ਜਾਓ, ਕਿਸੇ ਨਾ ਕਿਸੇ ਤਰੀਕੇ ਨਾਲ ਗੱਲ ਅਖੀਰ ਤੇ ਉੱਥੇ ਹੀ ਆਉਣੀ ਆ ਵੀ ਤੁਸੀਂ ਆਪੋ ਆਪਣੇ ਧਰਮਾਂ ਦੇ ਵਿੱਚ ਪੂਰੇ ਉਤਰੋ। ਕਿਸੇ ਵੀ ਧਰਮ ਨੂੰ ਮੰਨਦੇ ਹੋ ਤੇ ਸਾਨੂੰ ਇਨਸਾਨੀਅਤ ਤੌਰ ਤੇ ਸਾਰੇ ਧਰਮਾਂ ਦਾ ਸਤਿਕਾਰ ਕਰਨਾ ਚਾਹੀਦਾ ਜੀ, ਜਿੰਨਾ ਆਪਾਂ ਸਮਝਦੇ ਹਾਂ ਸਾਰੇ।
ਬਿਲਕੁਲ ਜੀ, ਬਿਲਕੁਲ।
ਹਾਂਜੀ, ਤੇ ਆਪਾਂ ਨੂੰ ਰਲ ਮਿਲ ਕੇ ਰਹਿਣਾ ਚਾਹੀਦਾ, ਕਿਉਂਕਿ ਜ਼ਿੰਦਗੀ ਕੋਈ ਬਹੁਤੀ ਵੱਡੀ ਨਹੀਂ ਹੈਗੀ, ਇਹ ਖੁਸ਼ੀਆਂ ਦਾ ਨਾਂ ਹੀ ਹੈਗੀ ਜ਼ਿੰਦਗੀ। ਜਿੰਨਾ ਜਿੰਨਾ ਰਲ ਮਿਲ ਕੇ ਰਵਾਂਗੇ, ਸਕੂਨ ਨਾਲ ਰਵਾਂਗੇ, ਤਾਂ ਚੰਗੀ ਗੱਲ ਹੈਗੀ ਆ। ਤੇ ਤੁਹਾਡਾ
ਬਿਲਕੁਲ ਜੀ, ਬਾਕੀ ਆਪਸੀ ਭਾਈਚਾਰੇ ਦੀ ਇੱਕ ਮਿਸਾਲ ਹੈ ਜੀ। ਦੇਖੋ, ਅੱਜ ਦੇ ਦਿਨ ਵੀ ਸਾਡੇ ਪਿੰਡ ਹੁਣ ਮਸਜਿਦ ਦੇ ਵਿੱਚ ਅਸੀਂ ਰਮਜ਼ਾਨ ਦੀ, ਆਪਣੀ ਈਦ ਦੀ ਨਮਾਜ਼ ਪੜ੍ਹ ਕੇ ਫਿਰ ਅਸੀਂ ਲੰਗਰ ਲਗਵਾਇਆ ਇੱਥੇ ਪਕੌੜਿਆਂ ਵਗੈਰਾ ਦਾ, ਚੌਲਾਂ ਦਾ।
ਹਾਂਜੀ।
ਸਾਰੇ ਪਿੰਡ ਨੂੰ ਅਸੀਂ ਇਕੱਠੇ, ਸਾਰੇ ਮੁਸਲਮਾਨ ਵੀਰ ਭਾਈ, ਮੰਨ ਲਓ ਸਿੱਖ ਵੀਰ ਭਾਈ, ਸਾਰੇ ਇੱਕ ਦੂਜੇ ਨਾਲ ਮਿਲ ਜੁਲ ਕੇ ਸੈਲੀਬ੍ਰੇਟ ਕਰ ਰਹੇ ਆ ਤੇ ਵਧੀਆ ਖੁਸ਼ੀ ਦਾ ਮਾਹੌਲ ਆ। ਏਦਾਂ ਹੀ ਹੋਣਾ ਚਾਹੀਦਾ। ਦੇਖੋ ਜੀ, ਹਰ ਧਰਮ, ਜਿਵੇਂ ਕੁਰਾਨ ਪਾਕ ਦੀ ਇੱਕ ਆਇਤ ਆ ਵੀ ਆਓ ਆਪਾਂ ਉਸ ਗੱਲ ਤੇ ਇਕੱਠੇ ਹੋਈਏ ਜੋ ਤੁਹਾਡੇ ਤੇ ਸਾਡੇ ਦਰਮਿਆਨ ਇੱਕ ਆ।
ਹਾਂਜੀ।
ਤੇ ਤੁਹਾਡੇ ਤੇ ਸਾਡੇ ਦਰਮਿਆਨ ਇੱਕ ਕੀ ਆ ਵੀ ਆਓ ਆਪਾਂ ਇੱਕ ਰੱਬ ਦੀ ਇਬਾਦਤ ਕਰਦੇ ਆ, ਇੱਕ ਪਰਮਾਤਮਾ ਦੀ ਔਲਾਦ ਆ, ਆਪਾਂ ਉਹਨਾਂ ਦੇ ਬੱਚੇ ਆ। ਤੇ ਬਸ ਉਸੇ ਕੰਮ ਦੇ ਉੱਤੇ ਆਪਾਂ ਫੋਕਸ ਕਰੋ, ਜੋ ਬਾਕੀ ਇਖਤਲਾਫ ਨੇ ਉਹਨਾਂ ਨੂੰ ਦੂਰ ਕਰੋ, ਪਿਆਰ ਨਾਲ ਆਪਸੀ ਭਾਈਚਾਰੇ ਨਾਲ ਰਹੋ। ਇਹੀ ਮੈਸੇਜ ਹੈ ਇਸਲਾਮ ਦਾ। ਜਿਵੇਂ ਆਪਾਂ ਸਲਾਮ ਵੀ ਬੁਲਾਉਂਦੇ ਆ ਨਾ, ਜਦੋਂ ਇੱਕ ਦੂਜੇ ਨੂੰ ਕਹਿੰਦੇ ਆ ਅਸਲਾਮ ਅਲੈਕੁਮ, ਉਸ ਦਾ ਮਤਲਬ ਵੀ ਇਹੀ ਆ ਵੀ ਪਰਮਾਤਮਾ ਦੀ ਤੁਹਾਡੇ ਉੱਤੇ ਰਹਿਮਤ ਹੋਵੇ, ਪਰਮਾਤਮਾ ਦੀ ਪੀਸ ਬੀ ਅਪੋਨ you, ਇਹ ਇਸ ਦਾ ਅਰਥ ਆ, ਜੋ ਅਗਰ ਆਪਾਂ ਤਰਜਮਾ ਦੇਖੀਏ ਇਸ ਦਾ, ਤਾਂ ਇਹ ਇੱਕ ਸ਼ਾਂਤੀ ਦਾ ਇੱਕ ਪ੍ਰਤੀਕ ਆ, ਇੱਕ ਆਪਣਾ ਜਿਹੜਾ ਰਿਲੀਜਨ ਸਾਰੇ ਇਕੱਠੇ ਹੋਏ ਨੇ।
ਹਾਂਜੀ। ਹਾਂਜੀ। ਹਾਂਜੀ।
ਤੇ ਬਹੁਤ ਵਧੀਆ ਭਾਈਚਾਰਾ ਬਣਦਾ ਇਸ ਚੀਜ਼ ਨਾਲ, ਲੋਕਾਂ ਨੂੰ ਮਿਲ ਜੁਲ ਕੇ ਸੈਲੀਬ੍ਰੇਟ ਕਰਨਾ ਚਾਹੀਦਾ।
ਹਾਂਜੀ।
ਬਾਕੀ ਤੁਸੀਂ ਦੱਸੋ ਆਪਦੇ ਵਿਚਾਰ।
ਆਪਣੇ ਵੱਲੋਂ ਮੇਰੇ ਚੈਨਲ ਦੇ ਨਾਲ ਜੁੜਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਇੱਕ ਵਾਰ ਫੇਰ ਸਾਰਿਆਂ ਨੂੰ ਦੇਸ ਪ੍ਰਦੇਸ ਇਸ ਸੰਸਾਰ ਦੇ ਵਿੱਚ ਵਸਦੇ ਸਮੁੱਚੇ ਭਾਈਚਾਰੇ ਨੂੰ, ਸਮੁੱਚੇ ਮੁਸਲਿਮ ਭਾਈਚਾਰੇ ਨੂੰ ਮੇਰੇ ਵੱਲੋਂ ਫਿਰ ਇੱਕ ਵਾਰ ਫੇਰ ਬਹੁਤ ਬਹੁਤ ਮੁਬਾਰਕਾਂ। ਧੰਨਵਾਦ ਵੀਰ ਜੀ ਸਮਾਂ ਦੇਣ ਲਈ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਧੰਨਵਾਦ ਜੀ, ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ। ਅਸਲਾਮ ਅਲੈਕੁਮ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।